ਸਾਰੇ ਹੀ ਸਤਿਕਾਰਯੋਗ ਪੰਜਾਬੀਆਂ ਨੂੰ ਸਤਿ ਸ੍ਰੀ ਅਕਾਲ। ਮੈਂ ਅੱਜ ਲਾਈਵ ਇਸ ਕਰਕੇ ਹੋ ਰਿਹਾ ਕਿਉਂਕਿ ਜਿਹੜੇ ਪੰਜਾਬ ਦੇ Law and order ਦੇ ਹਾਲਾਤ ਨੇ, ਉਹ ਬਹੁਤ ਹੀ ਚਿੰਤਾਜਨਕ ਨੇ ਅਤੇ ਅਫਸੋਸਜਨਕ। ਇਸ ਵੇਲੇ Law and order ਨਾਂ ਦੀ ਕੋਈ ਚੀਜ਼ ਹੀ ਹੈ ਨਹੀਂ। ਜਿੰਨੇ ਮਾੜੇ ਅਨਸਰ ਹੈ, ਉਹ ਇਸ ਵੇਲੇ ਪੰਜਾਬ ਵਿੱਚ ਜੋ ਉਹਨਾਂ ਦਾ ਮਨ ਕਰਦਾ ਉਹ ਕਰ ਰਹੇ। ਕੱਲ ਫਰੀਦਕੋਟ ਵਿਖੇ ਕੋਟਕਪੂਰਾ ਰੋਡ ਤੇ ਇੱਕ ਬਹੁਤ ਵੱਡੀ ਘਟਨਾ ਹੋਈ, ਜਿਹਦੇ ਵਿੱਚ ਦੋ ਗੁੱਟਾਂ ਵਿੱਚ ਲੜਾਈ ਹੋਈ ਫਰੀਦ ਕੋਟਕਪੂਰਾ ਸੜਕ ਦੇ ਉੱਤੇ। ਉਹ ਜਿਹੜਾ ਇਲਾਕਾ ਹੈ ਜਿੱਥੇ ਲੜਾਈ ਹੋਈ, ਉਹਦੇ ਆਲੇ ਦੁਆਲੇ ਦੁਕਾਨਾਂ ਨੇ, ਘਰ ਨੇ, ਉਹ ਸੜਕ ਤੇ ਸਕੂਲਾਂ ਵਾਲੇ ਬੱਚੇ ਜਾਂਦੇ ਆ, ਬਹੁਤ ਰਸ਼ ਰਹਿੰਦਾ ਹੈ। ਤੇ ਮੈਨੂੰ ਚਿੰਤਾ ਇਸ ਗੱਲ ਦੀ ਹੈ, ਜਿਹੜੇ ਲੜਨ ਵਾਲੇ ਆ ਉਹਨਾਂ ਨੇ ਤਾਂ ਚਲੋ ਲੜਾਈ ਕਰਨੀ ਹੈ, ਮੈਨੂੰ ਚਿੰਤਾ ਇਸ ਗੱਲ ਦੀ ਹੈ ਕਿ ਉੱਥੇ ਕੱਲ ਘੱਟੋ ਘੱਟ 15-20 ਮਿੰਟ ਗੋਲੀਆਂ ਚੱਲੀਆਂ ਤੇ ਜੇ ਉਹੀ ਕਿਤੇ ਗੋਲੀ ਇੱਕ ਅੱਧੀ ਕਿਸੇ ਦੁਕਾਨਦਾਰ, ਕਿਸੇ ਤੁਰੇ ਜਾਂਦੇ ਨੂੰ ਫੱਟੜ ਕਰ ਦਿੰਦੀ ਜਾਂ ਨੁਕਸਾਨ ਕਰ ਦਿੰਦੀ ਤਾਂ ਉਹਦਾ ਜ਼ਿੰਮੇਵਾਰ ਕੌਣ ਹੁੰਦਾ? ਸੋ ਸਭ ਤੋਂ ਪਹਿਲਾਂ ਮੈਂ ਫਰੀਦਕੋਟ ਪੁਲਿਸ ਨੂੰ ਬੇਨਤੀ ਕਰਨਾ ਚਾਹੁੰਦਾ ਕਿ ਤੁਸੀਂ ਇਹਨਾਂ ਅਨਸਰਾਂ ਤੇ ਕਾਬੂ ਪਾਓ, ਇਹਨਾਂ ਅਨਸਰਾਂ ਨੂੰ ਸਖਤੀ ਨਾਲ ਨਜਿੱਠੋ ਤਾਂ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਜਿਨ੍ਹਾਂ ਨੇ ਸਾਰੇ ਸ਼ਹਿਰ ਨੂੰ ਸਹਿਮ ਦੇ ਮਾਹੌਲ ਵਿੱਚ ਕਰ ਦਿੱਤਾ ਹੈ, ਉਹਨਾਂ ਨੂੰ ਰੋਕਿਆ ਜਾ ਸਕੇ। ਇਹ ਜਿੰਨੇ ਮਾੜੇ ਅਨਸਰ ਹੈ, ਇਹ ਪੁਲਿਸ ਤੋਂ ਬਾਹਰ ਨਹੀਂ ਹੋ ਸਕਦੇ। ਸੋ ਮੇਰੀ ਬੇਨਤੀ ਹੈ, ਗੱਲ ਇਹਨਾਂ ਦੀ ਨਹੀਂ, ਗੱਲ ਇਹ ਹੈ ਆਮ ਇਨਸਾਨ ਦੀ ਜ਼ਿੰਦਗੀ ਮਹਿਫੂਜ਼ ਹੈਗੀ ਕਿ ਨਹੀਂ ਹੈਗੀ। ਜੇ ਸ਼ਹਿਰੇ ਬਾਜ਼ਾਰਾਂ ਗੋਲੀਆਂ ਚੱਲਣਗੀਆਂ 20-20, 25-25 ਮਿੰਟ, ਤਾਂ ਕੋਈ ਇੱਕ ਅੱਧੀ ਗੋਲੀ ਵੀ ਕਿਸੇ ਪਾਸੇ ਬੈਠੇ ਨੂੰ ਜਾਂ ਤੁਰੇ ਜਾਂਦੇ ਨੂੰ ਲੱਗ ਗਈ ਤਾਂ ਉਹਦੀ ਜ਼ਿੰਮੇਵਾਰੀ ਕਿਹਦੀ ਹੈ? ਸੋ ਮੇਰੀ ਫਰੀਦਕੋਟ ਪੁਲਿਸ ਨੂੰ ਜਿੱਥੇ ਬੇਨਤੀ ਹੈ ਕਿ ਸਾਰੇ ਸ਼ਹਿਰ ਵਿੱਚ ਸਹਿਮ ਦਾ ਮਾਹੌਲ ਹੈ ਤੇ ਇਹਨਾਂ ਗੱਲਾਂ ਤੇ ਕਾਬੂ ਪਾਉਣ। ਦੂਜੀ, ਅੱਜ ਖਬਰ ਸੁਣਨ ਨੂੰ ਮਿਲੀ ਕਿ ਸੁਖਜਿੰਦਰ ਸਿੰਘ ਰੰਧਾਵੇ ਦੇ ਬੇਟੇ ਨੂੰ ਧਮਕੀ ਮਿਲੀ ਹੈ ਜਾਨ ਤੋਂ ਮਾਰਨ ਦੀ। ਸੋ ਪੰਜਾਬ 'ਚ ਜਿਹੜੇ ਹਾਲਾਤ ਨੇ ਉਹ ਬਹੁਤ ਹੀ ਚਿੰਤਾਜਨਕ ਨੇ।
ਮੈਂ ਡੀਜੀਪੀ ਸਾਹਿਬ ਨੂੰ, ਮੈਂ ਪੰਜਾਬ ਦੀ ਸਰਕਾਰ ਨੂੰ ਇਹ ਬੇਨਤੀ ਕਰਨਾ ਚਾਹੁੰਦਾ ਕਿ ਦੇਖੋ, ਇਹ ਪੰਜਾਬ ਆਪਣਾ ਸਾਰਿਆਂ ਦਾ ਹੈ। ਸਰਕਾਰਾਂ ਆਉਂਦੀਆਂ ਜਾਂਦੀਆਂ ਰਹਿਣੀਆਂ। ਇਹਨਾਂ ਹਾਲਾਤਾਂ ਤੇ ਸਖਤੀ ਨਾਲ ਕਾਬੂ ਪਾਓ। ਸਾਰਿਆਂ ਦੇ ਬੱਚਿਆਂ ਨੇ ਇੱਥੇ ਰਹਿਣਾ, ਸਾਰਿਆਂ ਦੇ ਪਰਿਵਾਰਾਂ ਨੇ ਇੱਥੇ ਰਹਿਣਾ। ਅੱਜ ਪੰਜਾਬੀ ਪਰਿਵਾਰਾਂ ਵਾਲੇ ਜਿੰਨੇ ਸੱਜਣ ਹੈ, ਉਹ ਆਪਦੇ ਆਪ ਨੂੰ ਮਹਿਫੂਜ਼ ਨਹੀਂ ਮਹਿਸੂਸ ਕਰ ਰਹੇ ਇਹਨਾਂ ਹਾਲਾਤਾਂ ਵਿੱਚ। ਬੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਆਮ ਆਦਮੀ ਪਾਰਟੀ ਦੀ ਸਰਕਾਰ ਨੇ। ਸਭ ਤੋਂ ਜ਼ਰੂਰੀ ਹੈ, ਉਹ ਹੈਗਾ Law and order. ਜੇ ਪੰਜਾਬੀ ਆਪਦੇ ਆਪ ਨੂੰ ਮਹਿਫੂਜ਼ ਹੀ ਨਹੀਂ ਮਹਿਸੂਸ ਕਰਦੇ, ਤਾਂ ਮੈਂ ਸਮਝਦਾ ਉਹਨਾਂ ਦੀ ਜ਼ਿੰਦਗੀ ਡਰ ਥੱਲੇ ਰਹਿਣੀ ਹੈ ਜਾਂ ਸਹਿਮ ਵਿੱਚ ਉਹਨਾਂ ਨੇ ਆਪਣੀ ਜ਼ਿੰਦਗੀ ਬਤੀਤ ਕਰਨੀ ਹੈ, ਤਾਂ ਇਹੋ ਜਿਹੀਆਂ ਸਰਕਾਰਾਂ ਦਾ ਪੰਜਾਬੀਆਂ ਨੂੰ ਕੋਈ ਫਾਇਦਾ ਨਹੀਂ। ਸੋ ਇਹਨਾਂ ਹਾਲਾਤਾਂ ਤੇ ਕਾਬੂ ਪਾਏ ਜਾਣ, ਮਾੜੇ ਅਨਸਰਾਂ ਤੇ ਕਾਬੂ ਪਾਏ ਜਾਣ ਤੇ ਪੰਜਾਬੀਆਂ ਨੂੰ ਇਸ ਸਹਿਮ ਦੇ ਮਾਹੌਲ ਚੋਂ ਕੱਢਿਆ ਜਾਵੇ। ਹਾਲਾਤ ਬਹੁਤ ਮਾੜੇ ਨੇ। ਮੈਂ ਇੱਕ ਲੀਡਰ ਹੋਣ ਦੇ ਨਾਤੇ ਬੇਨਤੀ ਨਹੀਂ ਕਰ ਰਿਹਾ, ਮੈਂ ਇੱਕ ਆਪੋਜੀਸ਼ਨ ਦਾ ਨੁਮਾਇੰਦਾ ਹੋਣ ਦੇ ਨਾਤੇ ਬੇਨਤੀ ਨਹੀਂ ਕਰ ਰਿਹਾ, ਮੈਂ ਇੱਕ ਪਰਿਵਾਰਕ ਇਨਸਾਨ ਹੋਣ ਦੇ ਨਾਤੇ, ਬੱਚਿਆਂ ਦਾ ਬਾਪ ਹੋਣ ਦੇ ਨਾਤੇ ਇਹ ਬੇਨਤੀ ਕਰ ਰਿਹਾ। ਸੋ ਇਹ ਬੇਨਤੀ ਮੇਰੀ ਪ੍ਰਵਾਨ ਕਰਨ ਤੇ ਫਰੀਦਕੋਟ ਪੁਲਿਸ ਨੂੰ ਫਿਰ ਤੋਂ ਬੇਨਤੀ ਹੈ ਕਿ ਇਹੋ ਜਿਹੀਆਂ ਜਿਹੜੀਆਂ ਘਟਨਾਵਾਂ ਹੈ, ਉਹ ਆਇੰਦਾ ਤੋਂ ਹੋਣ ਨਾ, ਤਾਂ ਕਿ ਸਾਡੇ ਸ਼ਹਿਰ ਵਿੱਚ ਸਹਿਮ ਦਾ ਮਾਹੌਲ ਨਾ ਫੈਲੇ ਤੇ ਕਿਸੇ ਸ਼ਰੀਫ ਇਨਸਾਨ ਦਾ ਨੁਕਸਾਨ ਨਾ ਹੋਵੇ। ਇਹੀ ਮੇਰੀ ਬੇਨਤੀ ਹੈ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ।